ਕ੍ਰਿਸ਼ਨ, ਕਿਆ ਹਾਲ ਆ? ਕਿੱਧਰ ਆ, ਪਿੰਡ ਮਾ ਹੀ ਆ? ਕੇ ਪੋਜੀਸ਼ਨ ਆ? ਮੈਂ ਨਾ ਪੱਤਰਕਾਰ ਖੜਾ ਮੇਰੇ ਸਾਹਮਣੇ ਬਾਈ, ਉਹ ਉਸ ਵਾਲੇ ਨਿਊਜ਼ ਵਾਲੇ ਗੱਲ ਕਰ ਰਹੇ ਆ। ਕੇ ਪੋਜੀਸ਼ਨ ਕੇ ਆ? ਇੱਕ ਮਿੰਟ, ਲਾਊਡ ਸਪੀਕਰ ਔਨ ਕਰ।
ਰਸਤੇ ਬੰਦ ਹੋ ਗਏ, ਪਾਣੀ ਬਹੁਤ ਜ਼ਿਆਦਾ।
ਪਾਣੀ ਜ਼ਿਆਦਾ?
ਜ਼ਿਆਦਾ ਪਾਣੀ ਆ।
ਕੋਈ ਖਾਣ ਪੀਣ ਲਈ ਕੋਈ ਆਇਆ?
ਕੋਈ ਆਇਆ ਖਾਣ ਪੀਣ ਵਾਸਤੇ ਲੇਗਾ ਕੋਈ ਪ੍ਰਸ਼ਾਸਨ ਵਗੈਰਾ?
ਕੋਈ ਪ੍ਰਸ਼ਾਸਨ ਨਹੀਂ ਆਇਆ ਹੈ। ਲੈ ਗੱਲ ਕਰ ਸਰਪੰਚ ਦੀ।
ਕਰਾਓ ਸਰਪੰਚ, ਗੱਲਬਾਤ ਕਰਾਓ।
ਹੈਲੋ।
ਹਾਂਜੀ।
ਹਾਂਜੀ।
ਸਰ, ਕੀ ਹਾਲ ਹੈ ਜੀ?
ਠੀਕ ਠਾਕ ਸਰ, ਆਪ ਸੁਣਾਓ।
ਸਰ, ਕਿਵੇਂ ਹਾਲਾਤ ਨੇ ਪਿੰਡ 'ਚ ਖਰਾਬਗੜ੍ਹ ਦੇ?
ਸਰ, ਸਾਡੇ ਹਾਲਾਤ ਬਹੁਤ ਮਾੜੇ ਆ।
ਕੋਈ ਆਇਆ ਇੱਥੇ ਕੋਈ?
ਸਾਡੇ ਤਾਂ ਪਿੰਡ ਦਾ ਤਾਂ ਚਲੋ ਬਚਾ ਰਿਹਾ ਮਾੜਾ ਜਿਹਾ, ਵੀ ਅਸੀਂ 4 ਦਿਨ ਤੋਂ ਨਾ ਬੰਨ੍ਹ ਤੇ ਬੈਠੇ ਆ, ਮਾਰਕੰਡਾ ਨਦੀ ਦੇ ਸੱਜੇ ਬੰਨ੍ਹ ਤੇ।
ਓਕੇ।
ਹਾਂਜੀ, ਹਾਂਜੀ, ਸਾਡੀ ਨਹੀਂ ਕਿਸੇ ਨੇ ਸਾਰ ਲਈ ਇੱਥੇ।
ਕੋਈ ਆਇਆ ਨਹੀਂ ਡੀਸੀ ਵਰਗਾ ਕੋਈ ਹੋਰ ਵਿਧਾਇਕ, ਕੋਈ ਕਰਮਚਾਰੀ?
ਨਾ ਜੀ ਨਾ।
ਕੀ ਕੀ ਮੰਗ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ, ਦੱਸ ਦਿਓ ਸਾਨੂੰ।
ਨਹੀਂ, ਸਾਨੂੰ ਤਾਂ ਇਹੀ ਮੰਗ ਸੀ ਸਾਡੇ, ਮਤਲਬ ਮੰਨ ਲਓ ਜਿਵੇਂ ਅਸੀਂ ਮਾਰਕੰਡੇ ਦੇ ਸੱਜੇ ਬੰਨ੍ਹ ਤੇ ਬੈਠੇ ਆ, ਉਰੇ ਸਾਨੂੰ ਬੰਨ੍ਹ ਟੁੱਟਣ ਦਾ ਡਰ ਆ, ਮਤਲਬ ਜਿਹੜੇ ਉੱਪਰਲੇ ਪਿੰਡ ਆ ਨਾ।
ਓਕੇ।
ਉਹ ਬੰਨ੍ਹ ਤੋੜ ਸਕਦੇ ਆ।
ਖਾਣ ਪੀਣ ਦੇ ਪ੍ਰਬੰਧ ਹੈਗਾ ਤੁਹਾਡੇ ਕੋਲ ਕੋਈ ਦੁੱਧ ਦਹੀਂ ਵਗੈਰਾ ਵਗੈਰਾ?
ਉਹ ਤਾਂ ਅਸੀਂ ਪਿੰਡ ਚੋਂ ਰੋਟੀਆਂ ਇਕੱਠੀਆਂ ਕਰਕੇ ਸਾਰੇ ਮਤਲਬ ਉਰੇ ਆਪੇ ਇੰਤਜ਼ਾਮ ਕਰਿਆ ਹੋਇਆ।
ਠੀਕ ਹੈ ਜੀ।
ਨਹੀਂ, ਬਾਹਰ ਤੇ, ਬਾਹਰ ਤੇ, ਬਾਹਰ ਤੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਇਸ ਤਰ੍ਹਾਂ ਦਾ ਚਲੋ ਪ੍ਰਮਾਤਮਾ ਦੀ ਕਿਰਪਾ ਜੇ।
ਠੀਕ ਹੈ ਭਾਜੀ, ਕੋਈ ਨਹੀਂ, ਤੁਹਾਡਾ ਸੰਦੇਸ਼ ਭੇਜਦੇ ਆਪਾਂ ਐਮਐਲਏ ਸਾਹਿਬ ਕੋਲ, ਹਰਮੀਤ ਸਿੰਘ ਪਠਾਨ ਮਾਜਰਾ ਕੋਲ, ਠੀਕ ਹੈ ਨਾ ਜੀ?
ਠੀਕ ਹੈ ਜੀ।
Okay sir.